ਤੇ 5 ਕੁ ਮਿੰਟ ਦੀ।
ਨਹੀਂ, ਇੰਨੀ ਕੁ, 2 ਮਿੰਟ ਦੀ।
ਕਿੰਨੇ ਮਿੰਟ ਦੀ?
ਨਹੀਂ, ਇੰਨੀ ਨਹੀਂ।
3 ਮਿੰਟ ਦੀ ਸਿਰਫ।
ਲੈ ਵੀ ਹੈਪੀ ਵੀਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵੀਰ ਹੈ ਸਾਡਾ, ਬਹੁਤ ਟਾਈਮਾਂ ਤੋਂ ਭਰਾ ਨਾਲ ਜੁੜੇ ਹੋਏ ਆ। ਸਾਡਾ ਜਸ਼ਨ ਚੀਮਾ ਵੀ ਪੁੱਜਿਆ ਹੋਇਆ ਭਰਾ ਸਾਡਾ ਬਾਘੇ ਵਾਲੇ ਪਿੰਡ ਤੋਂ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਜੇ ਤਿੰਨ ਛੱਕੇ ਲੱਗ ਗਏ, ਰੁਪਈਆ 1100 ਦੇ ਹੈ। ਉਹਨਾਂ ਵੱਲੋਂ ਵੱਡੇ ਮਾਣ ਤੇ ਸਨਮਾਨ ਜਿਹੜੇ ਕੀਤੇ ਜਾਣਗੇ। ਵੱਡੀਆਂ ਗੱਲਾਂ ਨੇ, ਜਦੋਂ ਹਰ ਮੇਲਾ ਪਿੰਡਾਂ ਦੇ ਵਿੱਚ ਕਰਵਾਏ ਜਾਂਦੇ ਆ ਮੇਲੇ, ਤੇ ਜੇ ਕੋਈ ਕਮੇਟੀ ਇਹਨਾਂ ਦੇ ਕੋਲ ਜਾਂਦੀ ਹੈ ਤੇ ਬਹੁਤ ਸਪੋਰਟ ਕਰਦੇ ਮੈਡਮ ਜੀ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਲਓ ਪੈਂਦੀਆਂ ਨੇ ਬਾਲਾਂ ਗੋਰਿਆ, ਚੱਕ ਲਾ ਮਾਈਕ ਤੇ ਕਰਦੇ ਸਿਫਤ।
ਔਰ ਦੂਜੇ ਓਵਰ ਦੀ ਸ਼ੁਰੂਆਤ, ਮੁੰਡਾ ਬਾਲ ਪਾਉਣ ਲਈ ਗੱਭਰੂ ਵਧਿਆ ਹੋਇਆ ਹੈ। ਔਰ ਫਿਰੋਜ਼ਪੁਰੀ ਹੈ, ਮੁੰਡਿਆਂ ਨੇ ਮੋੜਿਆ ਜ਼ਰੂਰ ਹੈ, ਪਰ ਸਾਹਮਣੇ ਮੁੰਡੇ ਦੇਖਾਂਗੇ ਬਾਲ ਪਾਉਣ ਦੇ ਲਈ ਗੱਭਰੂ ਆਪਣੀ ਟੀਮ ਦੇ ਹਿੱਸੇ ਤਿਆਰ ਬਰ ਤਿਆਰ ਹੈ ਕਿ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੌੜੀਆਂ ਹਿੱਕਾਂ ਤੇ ਮਨਮੋਹਣੇ, ਆਗੇ ਵਿੱਚ ਮੈਦਾਨਾਂ ਦੇ ਦੇਖਣ ਵਾਲੇ ਹੁੰਦੇ ਦੋਸਤੋ ਜ਼ੋਰ ਜਵਾਨਾਂ ਦੇ। ਜ਼ੋਰ ਲੱਗਿਆ ਹੋਇਆ ਹੈ, ਜ਼ੋਰ ਤੇ ਜਵਾਨੀ ਰਹੀ ਹੈ। ਇਹ ਮੁੰਡਾ ਫਾਜ਼ਿਲਕਾ ਵਾਲਾ ਗੱਭਰੂ ਕਰਦਾ ਹੋਇਆ ਕਮਾਲ।